ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਬਹੁਤ ਕਿਸਮ ਦੇ ਸੱਪ ਦੇਖਣ ਨੂੰ ਮਿਲਦੇ ਨੇ, ਕਿਉਂਕਿ ਇੱਥੋਂ ਦਾ ਤਾਪਮਾਨ ਤੇ ਮੌਸਮ ਹਰ ਤਰ੍ਹਾਂ ਦੇ ਰੈਪਟਾਈਲ ਜੀਵਨ ਲਈ ਬਹੁਤ ਹੀ ਵਧੀਆ ਹੈ ਅਤੇ ਇਹ ਤਾਪਮਾਨ ਤੇ ਮੌਸਮ ਪਿਛਲੇ ਕਰੋੜਾਂ ਸਾਲਾਂ ਤੋਂ ਐਵੇਂ ਹੀ ਚੱਲਦਾ ਆ ਰਿਹਾ ਹੈ। ਕਿਸੇ ਸਮੇਂ ਇੱਥੇ ਸੱਪਾਂ ਦੀਆਂ ਅਜਿਹੀਆਂ ਪ੍ਰਜਾਤੀਆਂ ਵੀ ਰਹਿੰਦੀਆਂ ਸੀ ਜਿਨ੍ਹਾਂ ਦਾ ਐਵੋਲਿਊਸ਼ਨ ਜਾਂ ਨੈਚੁਰਲ ਸਿਲੈਕਸ਼ਨ ਹੋਣ ਕਰਕੇ ਅੱਜ ਨਾਮੋ ਨਿਸ਼ਾਨ ਖਤਮ ਹੋ ਚੁੱਕਾ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ IIT Roorkee ਦੇ ਦੋ ਵਿਗਿਆਨੀ ਸੁਨੀਲ ਬਾਜਪਾਈ ਤੇ ਦੇਵਜੀਤ dutta ਨੇ ਇੱਕ ਇੱਦਾਂ ਦੇ ਹੀ ਸੱਪਾਂ ਦੀ ਪ੍ਰਜਾਤੀ ਨੂੰ ਖੋਜ ਲਿਆ ਹੈ। ਇੰਟਰਸਟਿੰਗ ਗੱਲ ਇਹ ਹੈ ਕਿ ਇਹ ਸੱਪ ਟਾਈਟੈਨੋਬੋਆ ਤੋਂ ਵੀ ਵੱਡਾ ਦੱਸਿਆ ਜਾ ਰਿਹਾ ਹੈ। ਜੇ ਤੁਹਾਨੂੰ ਨਹੀਂ ਪਤਾ ਤਾਂ ਮੈਂ ਦੱਸ ਦੇਵਾਂ ਕਿ ਟਾਈਟੈਨੋਬੋਆ ਦੁਨੀਆ ਦਾ ਹੁਣ ਤੱਕ ਦਾ ਲੱਭਿਆ ਗਿਆ ਸਭ ਤੋਂ ਵੱਡਾ ਸੱਪ ਹੈ, ਪਰ ਇੰਡੀਆ ਦੇ ਗੁਜਰਾਤ ਰੀਜਨ ਵਿੱਚ ਮਿਲੇ ਇਸ ਫੋਸਲ ਨੇ ਇਹ ਰਿਕਾਰਡ ਨੂੰ ਵੀ ਤੋੜ ਦਿੱਤਾ। ਆਖਰ ਇਹ ਸੱਪ ਕਿੰਨਾ ਵੱਡਾ ਸੀ ਤੇ ਟਾਈਟੈਨੋਬੋਆ ਤੋਂ ਇਹ ਕਿੰਨਾ ਜ਼ਿਆਦਾ ਪਾਵਰਫੁਲ ਸੀ, ਇਹੀ ਜਾਣਾਂਗੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ। ਸਾਡੀ ਧਰਤੀ ਤੇ ਤਕਰੀਬਨ 10,000 ਕਿਸਮ ਦੇ ਰੈਪਟਾਈਲ ਦੀਆਂ ਪ੍ਰਜਾਤੀਆਂ ਰਹਿੰਦੀਆਂ ਨੇ। ਇਹ ਇੱਦਾਂ ਦੇ ਜਾਨਵਰ ਹੁੰਦੇ ਨੇ ਜਿਹੜੇ ਜ਼ਮੀਨ ਤੇ ਰੇਂਗ ਕੇ ਚੱਲਦੇ ਨੇ। ਇਹਨਾਂ ਦੀ ਆਈਸਾਈਟ ਬਹੁਤ ਲੋ ਹੁੰਦੀ ਆ, ਪਰ ਬਾਕੀ ਦੇ ਸੈਂਸਸ ਬਹੁਤ ਤੇਜ਼ ਹੁੰਦੇ ਨੇ। ਜ਼ਿਆਦਾਤਰ ਜਿਹੜੇ ਰੈਪਟਾਈਲਸ ਹੁੰਦੇ ਨੇ, ਇਹ ਵਾਈਬ੍ਰੇਸ਼ਨ ਨੂੰ ਡਿਟੈਕਟ ਕਰਨ ਦੇ ਵਿੱਚ ਬਹੁਤ ਮਾਹਰ ਹੁੰਦੇ ਨੇ। ਇਹਦੇ ਨਾਲ ਹੀ ਇਹ ਸ਼ਿਕਾਰ ਕਰਦੇ ਨੇ ਤੇ ਹੋਰਾਂ ਸ਼ਿਕਾਰੀਆਂ ਤੋਂ ਆਪਣਾ ਬਚਾਅ ਕਰਦੇ ਨੇ। ਰੈਪਟਾਈਲਸ ਦੀ ਇੱਕ ਬਹੁਤ ਵੱਡੀ ਸੰਖਿਆ ਸੱਪਾਂ ਦੇ ਰੂਪ ਵਿੱਚ ਵੀ ਮੌਜੂਦ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਧਰਤੀ ਤੇ 4000 ਕਿਸਮ ਦੇ ਸੱਪਾਂ ਦੀਆਂ ਪ੍ਰਜਾਤੀਆਂ ਨੇ ਅਤੇ ਇਹਨਾਂ ਵਿੱਚੋਂ ਜ਼ਿਆਦਾਤਰ ਸੱਪ ਜ਼ਹਿਰੀਲੇ ਨਹੀਂ ਹੁੰਦੇ। ਇੱਕ ਐਸਟੀਮੇਟ ਮੁਤਾਬਕ 4000 ਵਿੱਚੋਂ ਸਿਰਫ 600 ਕਿਸਮ ਦੇ ਸੱਪ ਜ਼ਹਿਰੀਲੇ ਹੁੰਦੇ ਨੇ। ਭਾਰਤ ਵਿੱਚ 300 ਕਿਸਮ ਦੀਆਂ ਪ੍ਰਜਾਤੀਆਂ ਪਾਈਆਂ ਜਾਂਦੀਆਂ ਨੇ, ਜੋ ਕਿ ਇੱਕ ਬਹੁਤ ਵੱਡਾ ਨੰਬਰ ਹੈ। ਇੱਥੇ ਛੋਟੇ ਸੱਪਾਂ ਤੋਂ ਲੈ ਕੇ ਅਜਗਰ ਵਰਗੇ ਵੱਡੇ ਸੱਪ ਵੀ ਪਾਏ ਜਾਂਦੇ ਨੇ ਤੇ ਸਭ ਤੋਂ ਵੱਡਾ ਸੱਪ ਅੰਡੇਮਾਨ ਨਿਕੋਬਾਰ ਆਈਲੈਂਡ ਤੇ ਪਾਇਆ ਜਾਂਦਾ। ਰੈਟੀਕੂਲੇਟਡ ਪਾਈਥਨ ਨਾਮ ਦਾ ਇਹ ਸੱਪ 10 ਮੀਟਰ ਯਾਨੀ ਕਿ 32 ਫੁੱਟ ਤੱਕ ਲੰਬਾ ਹੋ ਸਕਦਾ ਹੈ, ਪਰ ਇਹ ਸੱਪ ਬਿਲਕੁਲ ਵੀ ਜ਼ਹਿਰੀਲਾ ਨਹੀਂ ਹੁੰਦਾ। ਇਸ ਸੱਪ ਦੀਆਂ ਮਾਸਪੇਸ਼ੀਆਂ ਇੰਨੀਆਂ ਕੁ ਜ਼ਿਆਦਾ ਪਾਵਰਫੁਲ ਹੁੰਦੀਆਂ ਨੇ ਕਿ ਜਦੋਂ ਇਹ ਜਾਨਵਰ ਦਾ ਸ਼ਿਕਾਰ ਕਰਨ ਲਈ ਉਸ ਨੂੰ ਜਕੜਦਾ ਹੈ ਤਾਂ ਉਸ ਜਾਨਵਰ ਦੀਆਂ ਹੱਡੀਆਂ ਤੱਕ ਤੋੜ ਦਿੰਦਾ ਹੈ। ਆਕਾਰ ਵਿੱਚ ਇੰਨਾ ਵਿਸ਼ਾਲ ਤੇ ਤਾਕਤਵਰ ਹੋਣ ਦੇ ਬਾਵਜੂਦ ਵੀ ਇਹ ਹਿਸਟਰੀ ਦੇ ਸਭ ਤੋਂ ਲੰਬੇ ਸੱਪ ਦੇ ਕੰਪੈਰੀਜ਼ਨ ਵਿੱਚ ਕੁਝ ਵੀ ਨਹੀਂ ਸੀ। ਅਸੀਂ ਗੱਲ ਕਰ ਰਹੇ ਹਾਂ ਗੁਜਰਾਤ ਵਿੱਚ ਲੱਭੇ ਸੱਪ ਦੇ ਫੋਸਿਲ ਵਾਸੁਕੀ ਇੰਡੀਕਸ ਦੀ। ਭਾਰਤ ਦੇ ਵਿਗਿਆਨੀਆਂ ਨੇ ਇਸ ਸੱਪ ਦੇ 27 ਵਰਟਾਬਾਈਸ ਲੱਭੇ ਨੇ। ਜੇ ਤੁਹਾਨੂੰ ਨਹੀਂ ਪਤਾ ਤਾਂ ਵਰਟਾਬਰਾਸ ਰੀੜ੍ਹ ਦੀ ਹੱਡੀ ਦੇ ਛੋਟੇ-ਛੋਟੇ ਟੁਕੜਿਆਂ ਨੂੰ ਕਹਿੰਦੇ ਨੇ। ਸੱਪਾਂ ਵਿੱਚ ਇਹ ਟੁਕੜੇ ਇਸ ਤਰ੍ਹਾਂ ਅਲਾਈਨਡ ਹੁੰਦੇ ਨੇ ਕਿ ਜ਼ਮੀਨ ਤੇ ਉਹਨਾਂ ਨੂੰ ਚੱਲਣ ਵਿੱਚ ਆਸਾਨੀ ਹੋ ਸਕੇ। ਵਿਗਿਆਨੀਆਂ ਮੁਤਾਬਕ ਵਾਸੁਕੀ ਇੰਡੀਕਸ ਦੀ ਪ੍ਰਜਾਤੀ ਅੱਜ ਤੋਂ 6.6 ਕਰੋੜ ਸਾਲ ਪਹਿਲਾਂ ਧਰਤੀ ਤੇ ਰਹਿੰਦੀ ਸੀ। ਇਹਨਾਂ ਦੀ ਲੰਬਾਈ 11 ਤੋਂ 15 ਮੀਟਰ ਤੇ ਵਜ਼ਨ 1000 ਕਿਲੋ ਦੇ ਆਸ-ਪਾਸ ਹੁੰਦਾ ਸੀ। ਇਸ ਸਟੱਡੀ ਦੇ ਕੋ-ਆਥਰ ਦੱਸਦੇ ਨੇ ਕਿ ਇਹ ਸੱਪ ਨਾਰਮਲੀ ਟਾਈਟਨੋਬੋਆ ਤੋਂ ਵੀ ਲੰਬੇ ਹੋ ਸਕਦੇ ਨੇ। ਟਾਈਟਨੋਬੋਆ ਦੇ ਫੋਸਿਲ ਨੂੰ ਸਭ ਤੋਂ ਪਹਿਲਾਂ 2009 ਵਿੱਚ ਡਿਸਕਵਰ ਕੀਤਾ ਗਿਆ ਸੀ।
ਇੱਕ ਕੋਲੇ ਦੀ ਖਦਾਨ ਵਿੱਚ ਮਿਲੇ ਇਹ ਫੋਸਲ ਸਾਨੂੰ ਇੱਕ ਖਤਰਨਾਕ ਪ੍ਰਜਾਤੀ ਦੀ ਜਾਣਕਾਰੀ ਦਿੰਦੇ ਨੇ। 13 ਮੀਟਰ ਦੀ ਲੰਬਾਈ ਵਾਲਾ ਇਹ ਸੱਪ ਅੱਜ ਤੋਂ 5 ਕਰੋੜ ਸਾਲ ਪਹਿਲਾਂ ਧਰਤੀ ਤੇ ਰਹਿੰਦਾ ਸੀ। ਹੁਣ ਤੱਕ ਇਸੇ ਨੂੰ ਧਰਤੀ ਦੀ ਹਿਸਟਰੀ ਦਾ ਸਭ ਤੋਂ ਲੰਬਾ ਸੱਪ ਮੰਨਿਆ ਜਾਂਦਾ ਸੀ, ਪਰ ਹੁਣ ਇਸ ਦੇ ਰਿਕਾਰਡ ਨੂੰ ਵੀ ਵਾਸੁਕੀ ਇੰਡੀਕਸ ਨੇ ਖਤਰੇ ਵਿੱਚ ਲੈ ਆਂਦਾ ਹੈ। ਇਸ ਸਟੱਡੀ ਦੇ ਚੀਫ ਸਾਇੰਟਿਸਟ ਦੇਵਜੀਤ dutta ਦੱਸਦੇ ਨੇ ਕਿ ਹਾਲੇ ਵੀ ਵਾਸੁਕੀ ਇੰਡੀਕਸ ਦੇ ਫੋਸਲ ਨੂੰ ਸਟੱਡੀ ਕੀਤਾ ਜਾ ਰਿਹਾ ਹੈ। ਫਿਲਹਾਲ ਅਸੀਂ ਇਸ ਦੀ ਲੰਬਾਈ ਐਗਜ਼ੈਕਟਲੀ ਨਹੀਂ ਦੱਸ ਸਕਦੇ, ਪਰ ਇਸ ਗੱਲ ਦੇ ਬਹੁਤ ਹਾਈ ਚਾਂਸ ਨੇ ਕਿ ਇਹ ਟਾਈਟੈਨੋਬੋਆ ਤੋਂ ਵੀ ਜ਼ਿਆਦਾ ਲੰਬਾ ਅਤੇ ਤਾਕਤਵਰ ਹੋ ਸਕਦਾ ਹੈ। ਦੇਵਜੀਤ dutta ਦਾ ਕਹਿਣਾ ਹੈ ਕਿ ਇਸ ਸੱਪ ਦੇ ਇੰਨੇ ਲੰਬੇ ਹੋਣ ਦਾ ਕਾਰਨ ਜ਼ਿਆਦਾ ਤਾਪਮਾਨ ਦਾ ਹੋਣਾ ਹੈ। ਜਿਸ ਸਮੇਂ ਟਾਈਟੈਨੋਬੋਆ ਅਤੇ ਵਾਸੁਕੀ ਇੰਡੀਕਸ ਧਰਤੀ ਤੇ ਘੁੰਮਦੇ ਸੀ, ਉਸ ਸਮੇਂ ਧਰਤੀ ਦਾ ਟੈਂਪਰੇਚਰ ਬਹੁਤ ਹਾਈ ਹੁੰਦਾ ਸੀ। ਜਿਵੇਂ ਜਿਵੇਂ ਤਾਪਮਾਨ ਘਟਦਾ ਗਿਆ, ਉਵੇਂ ਉਵੇਂ ਲੰਬੇ ਸੱਪਾਂ ਦੀਆਂ ਪ੍ਰਜਾਤੀਆਂ ਘਟਦੀਆਂ ਗਈਆਂ। ਪਰ ਇੰਟਰਸਟਿੰਗ ਗੱਲ ਇਹ ਹੈ ਕਿ ਗਲੋਬਲ ਵਾਰਮਿੰਗ ਕਰਕੇ ਇਹ ਸੱਪ ਦੁਬਾਰਾ ਪੈਦਾ ਹੋ ਸਕਦੇ ਹਨ। ਜਿਵੇਂ ਜਿਵੇਂ ਧਰਤੀ ਦਾ ਤਾਪਮਾਨ ਵਧੇਗਾ, ਉਵੇਂ ਉਵੇਂ ਸੱਪਾਂ ਦੇ ਐਵੋਲਿਊਸ਼ਨ ਦੀ ਰਫ਼ਤਾਰ ਵੀ ਤੇਜ਼ ਹੋ ਜਾਵੇਗੀ, ਪਰ ਇਸ ਪ੍ਰਕਿਰਿਆ ਵਿੱਚ ਕਈ ਲੱਖਾਂ ਸਾਲਾਂ ਦਾ ਸਮਾਂ ਲੱਗ ਜਾਵੇਗਾ। ਕਿਸੇ ਵੀ ਜੀਵ ਦੇ ਵਿਕਸਿਤ ਹੋਣ ਦੀ ਪ੍ਰਕਿਰਿਆ ਬਹੁਤ ਲੰਬੀ ਹੁੰਦੀ ਹੈ ਤੇ ਇਸ ਵਿੱਚ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ ਹੈ। IIT Roorkee ਦੇ ਵਿਗਿਆਨੀ ਦੱਸਦੇ ਨੇ ਕਿ ਵਾਸੁਕੀ ਇੰਡੀਕਸ ਅੱਜ ਤੋਂ 9 ਕਰੋੜ ਸਾਲ ਪਹਿਲਾਂ ਵੀ ਮੌਜੂਦ ਸੀ। ਕਰੰਟ ਡਾਟਾ ਦੇ ਮੁਤਾਬਿਕ ਆਖਰੀ ਵਾਸੁਕੀ ਇੰਡੀਕਸ 12,000 ਸਾਲ ਪਹਿਲਾਂ ਵੀ ਮੌਜੂਦ ਸੀ। ਇਹ ਉਹੀ ਸਮਾਂ ਜਦੋਂ ਲਗਭਗ ਇਨਸਾਨਾਂ ਨੇ ਪਹਿਲੀ ਵਾਰ ਖੇਤੀ ਕਰਨੀ ਸ਼ੁਰੂ ਕੀਤੀ ਅਤੇ ਘਰ ਬਣਾ ਕੇ ਇੱਕ ਥਾਂ ਤੇ ਰਹਿਣਾ ਸ਼ੁਰੂ ਕੀਤਾ ਸੀ। ਇਸ ਦੌਰ ਨੂੰ ਐਗਰੀਕਲਚਰ ਰੈਵੋਲਿਊਸ਼ਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਕੁਝ ਵਿਗਿਆਨਿਕਾਂ ਦਾ ਇਹ ਵੀ ਮੰਨਣਾ ਹੈ ਕਿ ਵਿਸ਼ਾਲ ਸੱਪਾਂ ਦੇ ਵਿਲੁਪਤ ਹੋਣ ਦੇ ਪਿੱਛੇ ਐਗਰੀਕਲਚਰ ਰਿਵੋਲੂਸ਼ਨ ਦਾ ਵੀ ਇੱਕ ਕਾਰਨ ਹੋ ਸਕਦਾ ਹੈ, ਕਿਉਂਕਿ ਮਨੁੱਖ ਜਿਹੜੇ ਵੀ ਏਰੀਏ ਤੇ ਆਪਣਾ ਕੰਟਰੋਲ ਕਰਦੇ ਨੇ, ਉੱਥੇ ਦੇ ਜਾਨਵਰ ਵਿਲੁਪਤ ਹੋਣ ਲੱਗ ਜਾਂਦੇ ਨੇ। ਇਸ ਦੇ ਬਾਰੇ ਸੇਪੀਅਨ ਨਾਮ ਦੀ ਇੱਕ ਬੁੱਕ ਵਿੱਚ ਬਹੁਤ ਹੀ ਡਿਟੇਲ ਵਿੱਚ ਦੱਸਿਆ ਗਿਆ ਹੈ। ਇਹ ਹੋ ਸਕਦਾ ਹੈ ਕਿ ਇਨਸਾਨਾਂ ਦੇ ਸੈਟਲ ਹੋਣ ਨਾਲ ਹੀ ਵਾਸੁਕੀ ਇੰਡੀਕਸ ਵਰਗੇ ਹੋਰ ਕਈ ਜਾਨਵਰ ਵਿਲੁਪਤ ਹੋ ਗਏ ਹੋਣ। ਖੈਰ, ਇਹਦੇ ਤੇ ਹਾਲੇ ਰਿਸਰਚ ਚੱਲ ਰਹੀ ਹੈ, ਪਰ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਟਿਲ then ਸਤਿ ਸ਼੍ਰੀ ਅਕਾਲ ਜੀ।